ਪੈਸੇ ਆਪਾਂ ਬਹੁਤ ਕਿਤੇ ਹੋਰ ਵੀ ਲਾ, ਪਰ ਜਿਹੜੇ ਇਹ ਆ, ਇਹ ਪੈਸੇ ਨਾਲੇ ਤਾਂ ਆਪਣੇ ਜਵਾਕਾਂ ਦੇ ਕੰਮ ਆਉਂਦੇ ਆ, ਨਾਲੇ ਘਰਦਿਆਂ ਦੇ ਕੰਮ ਆਉਂਦੇ ਆ। ਇਹ ਚੰਗੇ ਥਾਂ ਤੇ ਪੈਸੇ ਲੱਗੇ ਹੋਏ ਆ।
ਵਾਈਫ ਮੇਰੀ ਮਿਸਿਜ ਜਾਂ ਮੇਰੇ ਬੱਚੇ ਮੇਰਾ ਪੂਰਾ ਇਹ ਸਬਜ਼ੀ ਦੇ ਵਿੱਚ ਮੇਰਾ ਪੂਰਾ ਸਹਿਯੋਗ ਦਿੰਦੇ ਆ ਆਪਦੇ।
ਮਿੱਠਾ ਹੀ ਬਹੁਤ ਆ ਬਈ ਇਹਦਾ, ਬਹੁਤ ਜ਼ਿਆਦਾ।
ਮਿੱਠੇ ਬਹੁਤ
ਮੈਂ ਪਹਿਲੀ ਵਾਰ ਖਾਧਾ ਐ ਕੱਚਾ ਤੋੜ ਕੇ।
ਕੱਚੇ ਕੱਚੇ ਐਂ ਖਾ ਲਈਦੇ ਬਾਈ।
ਆਪਾਂ ਕੋਈ ਉਹਦਾ ਢੰਗ ਨਹੀਂ ਹੁੰਦਾ, ਆਪਾਂ ਕਿੱਥੇ ਜੀ ਜੀ ਕਰ ਦਿੰਦਾ ਉੱਥੇ ਹੀ ਲਾ ਦਿੰਦੇ ਆ ਹਰੇਕ ਚੀਜ਼ ਆ। ਪਰ ਇਹ ਬਾਈ ਨੇ ਜਿਹੜੀ ਚੀਜ਼ ਲਾਈ ਆ ਵੀ ਇਹ ਗਰਮੀਆਂ ਦੇ ਵਿੱਚ ਵੀ ਖਾਣ ਨੂੰ ਮਿਲਣਗੇ ਤੇ ਸਰਦੀਆਂ ਵਿੱਚ ਵੀ। ਬਾਈ ਕੋਲੇ ਫਲਾਂ ਦਾ ਜਿਹੜੇ ਆਪਣੇ ਬੂਟੇ ਹੈਗੇ ਉਸ ਤਰੀਕੇ ਨਾਲ ਲੱਗੇ ਹੋਏ ਆ। ਤੇ ਨਾ ਸਾਡੇ ਕੋਲ ਨਰਸਰੀ ਦੇ ਵਿੱਚ ਵੇਖੇ ਆ ਬੰਦੇ ਜਿਨ੍ਹਾਂ ਕੋਲੇ ਥਾਂ ਨਾ ਘਰੇ ਮੰਜੇ ਜਿੰਨਾ ਹੀ ਹੈਗਾ ਵਿਹਲਾ, ਉੱਥੇ ਵੀ ਸਬਜ਼ੀਆਂ ਉਹਨਾਂ ਨੂੰ ਹੁੰਦਾ ਵੀ ਯਾਰ ਅਸੀਂ ਦੋ ਮਿਰਚਾਂ ਦੇ ਬੂਟੇ ਲਾ ਲਈਏ।
ਬਿਲਕੁਲ।
ਕਈਆਂ ਨੂੰ ਜਿਹਨਾਂ ਨੂੰ ਸ਼ੌਂਕ ਆ ਛੱਤ ਦੇ ਉੱਤੇ ਗਮਲਾ ਰੱਖ ਕੇ, ਜਿਨ੍ਹਾਂ ਨੂੰ ਸ਼ੌਂਕ ਆ, ਜਿਨ੍ਹਾਂ ਨੂੰ ਹੈ ਨਹੀਂ ਉਹਨਾਂ ਦੀ ਗੱਲ ਤਾਂ ਅਲੱਗ ਆ। ਕਈਆਂ ਦੇ ਵਾਹਣ ਬਹੁਤ ਵਿਹਲੇ ਵਿਹਲੇ ਪਏ ਆ।
ਕਲੀ ਤੋਂ ਬਾਅਦ ਫਿਰ ਨੀਲਾ ਥੋਥਾ ਤੇ ਇਹ ਤਿੰਨਾਂ ਦਾ ਮਿਕਸ ਇੱਕ ਘੋਲ ਬਣਾਇਆ ਹੋਇਆ।
ਨਰਸਰੀ ਦਾ ਕੰਮ ਆਪਣਾ ਤੇ ਸਬਜ਼ੀਆਂ ਦਿਖਾਉਣੀਆਂ ਜ਼ਰੂਰੀ ਆ, ਫੇਰ ਹੀ ਅਗਲਾ ਸਬਜ਼ੀਆਂ ਲਾਉਂਦਾ ਗਾ। ਤੇ
ਵਾਈਟ ਫਲਾਈ ਜਿਹੜੀ ਆਉਂਦੀ, ਜਿਹੜਾ ਵਾਇਰਸ ਆ, ਉਹਦੇ ਕਰਕੇ ਸਵੇਰ ਜਦੋਂ ਤਰੇਲੇ ਤਰੇਲੇ ਦੇ ਵਿੱਚ ਉਹਨੂੰ ਦੂਰ ਕਰਨ ਲਈ ਸ਼ੌਂਕ ਹੋਣਾ ਜ਼ਰੂਰੀ ਹੈ ਇਸ ਕੰਮ ਦੇ ਵਿੱਚ।
ਹੂੰ ਹੂੰ ਹੂੰ
ਚਲੋ ਆਪਾਂ ਸਬਜ਼ੀ ਨੂੰ ਕਿਸੇ ਵੀ ਫੀਲਡ ਦੇ ਵਿੱਚ ਵੇਖ ਲਓ, ਜਿਹੜਾ ਇੱਥੇ ਸਕੂਨ ਮਿਲਦਾ, ਜਿਹੜਾ ਸਬਜ਼ੀ ਦੇ ਵਿੱਚ ਆ ਕੇ ਸਕੂਨ ਮਿਲਦਾ ਹੈ ਜਗ੍ਹਾ ਦੇ ਵਿੱਚ, ਤੇ ਬਾਈ ਉਹਦਾ ਆਨੰਦ ਹੀ ਕੁਛ ਹੋਰ ਆ, ਕੁਛ ਬਿਆਨਾਂ ਦੇ ਵਿੱਚ ਮੈਂ ਕਹਿ ਨਹੀਂ ਸਕਦਾ, ਕਰ ਨਹੀਂ ਸਕਦਾ ਉਹ।
ਹੂੰ ਨਹੀਂ ਪਿਛਲੀ ਵੀਡੀਓ 'ਚ ਬਾਈ ਨੇ ਜਿਹੜੇ ਸੰਦੇ ਸੰਭਾਲੇ ਆ, ਉਹ ਇਕੱਲੇ ਸੰਭਾਲੇ ਨਹੀਂ, ਬਾਈ ਉਹਨਾਂ ਦਾ ਕੰਮ ਵੀ ਲੈਂਦਾ ਗਾ। ਤੇ ਅੱਜ ਤੁਹਾਨੂੰ ਬਾਈ ਜਿਹੜੀਆਂ ਸਬਜ਼ੀਆਂ ਲਾਉਂਦਾ ਗਾ ਤੇ ਉਹਨਾਂ ਦੀ ਜਿਹੜੀ ਦੇਖ ਰੇਖ ਕਰਦਾ ਗਾ, ਸਬਜ਼ੀਆਂ ਹਰੇਕ ਲਾ ਲੈਂਦਾ ਗਾ, ਪਰ ਉਹਨਾਂ ਦੀ ਸੰਭਾਈ ਹੁੰਦੀ ਆ ਉਹ ਕੋਈ ਕੋਈ ਕਰਦਾ ਗਾ। ਸਭ ਤੋਂ ਪਹਿਲਾਂ ਤਾਂ ਆਪਾਂ ਇੱਥੋਂ ਸ਼ੁਰੂ ਕਰੀਏ ਨਾ, ਤੇ ਆ ਬਾਈ ਨੇ ਜਿਹੜੇ ਫਲਾਂ ਦੇ ਬੂਟੇ ਤਾਂ ਉਧਰ ਲਾਏ ਲਾਏ ਆ, ਤੇ ਬਾਈ ਨੇ ਪਹਿਲਾਂ ਜਿਹੜੇ ਸ਼ੋਅ ਵਾਲੇ ਬੂਟੇ ਆ ਸਾਰੇ ਘਰ ਦੇ ਇੱਧਰਲੇ ਪਾਸੇ ਲਾਏ ਹੋਏ ਆ। ਤੇ ਜਿਹੜਾ ਪੂਲ ਬਣਾਇਆ ਬਾਈ ਨੇ ਸਬਜ਼ੀਆਂ ਦੇ ਵਿੱਚ ਜਿਹੜੇ ਫਲਾਂ ਦੇ ਬੂਟੇ ਲਾਏ ਹੋਏ ਆ ਤੇ ਸਬਜ਼ੀਆਂ ਦੀ ਜਿਹੜੀ ਸਫਾਈ ਆ, ਤੇ ਨਾਲ ਬਾਈ ਨੇ ਇੱਕ ਦੋ ਕੰਮ ਹੋਰ ਕਰੇ ਆ ਜਿਹੜੇ ਆਰਗੈਨਿਕ ਬਾਈ ਸਪਰੇਆਂ ਵੀ ਆਪ ਹੀ ਤਿਆਰ ਕਰਕੇ ਜਿਹੜਾ ਸਬਜ਼ੀ ਤੇ ਮਾਰਦਾ ਗਾ। ਆਹ ਬਾਈ ਨੇ ਇੱਥੇ ਕੁਕੜੀਆਂ ਵਾਲਾ ਬਣਾਇਆ ਹੋਇਆ ਹੈਗਾ।
ਹਾਂ ਭਰਾ ਹੁਕਮਰਾਜ, ਇਹ ਨਾ ਇਹਦੀ ਸੇਫਟੀ ਲਈ, ਕਿਉਂਕਿ ਇੱਥੇ ਕੁੱਤੇ ਬਹੁਤ ਜ਼ਿਆਦਾ ਅਵਾਰਾ ਫਿਰਦੇ ਰਹਿੰਦੇ ਆ, ਇਹ ਮੁਰਗੀਆਂ ਦੀ ਸੇਫਟੀ ਲਈ ਆਪਾਂ ਇਹ ਜਾਲ ਲਾਇਆ ਹੋਇਆ ਉਹਨਾਂ ਦੇ। ਤੇ ਇਹਦੇ ਨਾਲ ਪਲੱਸ ਪੁਆਇੰਟ ਇਹ ਹੈ ਕਿ ਜਿਹੜੀਆਂ ਆਪਣੀਆਂ ਤੁਸੀਂ ਬੱਲਾਂ ਦੇਖ ਰਹੇ ਹੋ ਨਾ, ਇਹ ਝਾੜ ਕਰੇਲਿਆਂ ਦੀਆਂ ਆਪਾਂ ਜਿਹਨੂੰ ਕਹਿੰਦੇ ਆ, ਉਹ ਲਾਈਆਂ ਹੋਈਆਂ ਹੈ। ਇਹ ਪਿਛਲੇ ਸਾਲ, ਚਲੋ ਹੁਣ ਤਾਂ ਸੀਜ਼ਨ ਥੋੜਾ ਜਿਹਾ ਆਫ ਆ, ਹਰੀਆਂ ਹੋ ਰਹੀਆਂ, ਪੂਰਾ ਜਾਲ ਇਹਨਾਂ ਨੇ ਕਵਰ ਕਰ ਲਿਆ ਸੀ ਪ੍ਰੋਪਰ। ਤੇ ਜੇ ਆਪਾਂ ਸਬਜ਼ੀ ਕਹੀਏ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਰੇਲੇ ਇਹਨੂੰ ਵੀਰੇ ਲੱਗਦੇ ਸੀ, ਮੈਨੂੰ ਉਮੀਦ ਨਹੀਂ ਸੀ ਵੀ ਇਹ ਹੋ ਜਾਣਗੇ। ਚਲੋ
ਵੈਸੇ ਜਿਹੜੀਆਂ ਇਹ ਵੱਲਾਂ ਹੁੰਦੀਆਂ ਕਰੇਲੇ ਦੀਆਂ, ਸਭ ਤੋਂ ਉਗਾਉਣੀ ਔਖੀ ਹੁੰਦੀ ਹੈ ਇਹਦੀ ਵੱਲ।
ਬਹੁਤ ਵੀਰੇ।
ਬਾਈ ਨੇ ਨਾ ਜਿਹੜੇ ਫਲਾਂ ਦੇ ਬੂਟੇ ਲਾਏ ਆ, ਸਬਜ਼ੀਆਂ ਲਾਈਆਂ, ਉਹ ਦੇਖ ਕੇ ਸਿੱਖਿਆ ਵੀ ਮਿਲੂਗੀ ਤੇ ਰੂਹ ਵੀ ਖੁਸ਼ ਹੋ ਜਾਂਦੀ ਹੈ। ਇਹ ਬਾਈ ਫਿਰ ਪੂਲ ਬਣਾਇਆ ਹੈਗਾ ਸਬਜ਼ੀਆਂ ਨੂੰ ਪਾਣੀ ਲਾਉਣ ਵਾਸਤੇ।
ਇਹ ਵੀਰੇ ਨਾ ਪਹਿਲਾਂ ਮੇਰੇ ਛੋਟਾ ਡੈਗ ਬਣਿਆ ਹੋਇਆ ਸੀ, ਜਿਵੇਂ ਆਪਾਂ ਨਾਰਮਲ ਬੋਰਾਂ ਦਾ ਪਾਣੀ ਖੇਤਾਂ ਨੂੰ ਆਪਾਂ ਦਿੰਨੇ ਆ।
ਹਾਂ
ਉਸ ਤੋਂ ਬਾਅਦ ਥੋੜਾ ਜਿਹਾ ਇੱਕ ਦਿਮਾਗ ਦੇ ਵਿੱਚ ਕਿ ਆਈਡੀਆ ਆ, ਕਿਉਂ ਨਾ ਆਪਾਂ ਇਸ ਤੋਂ ਡਬਲ ਕੰਪੈਸਿਟੀ ਵੱਧ ਕਰ ਦਈਏ।
ਹੂੰ
ਇਹ ਤੋਂ ਪਲੱਸ ਪੁਆਇੰਟ ਆਪਾਂ ਪੂਲ ਦਾ ਕੰਮ ਵੀ ਲਈਏ, ਕਿਉਂਕਿ ਬੱਚੇ ਗਰਮੀਆਂ ਦੇ ਵਿੱਚ ਫੈਮਿਲੀ ਹੈ ਨਾ ਘਰ ਦੇ ਵਿੱਚ ਆ, ਤੇ ਇਸ ਲਈ ਆਪਾਂ ਇਹਨੂੰ ਛੋਟੋ ਢਾਹ ਕੇ ਤੇ ਵੱਡਾ ਬਣਾ ਲਿਆ ਤੇ ਇਹਦੇ ਵਿੱਚ ਹੁਣ ਵਧੀਆ।
ਹੂੰ ਹੂੰ ਕਈ ਬੰਦਿਆਂ ਦਾ ਇਹ ਸਵਾਲ ਵੀ ਹੁੰਦਾ ਨਾ ਬਈ, ਕਈ ਕਹਿੰਦੇ ਆ ਵੀ ਜਿਹੜੇ ਇਹ ਸ਼ੌਂਕ ਆ ਪੈਸੇ ਨਾਲ ਹੀ ਪੂਰਾ ਹੁੰਦਾ ਗਾ, ਵੀ ਪੈਸਾ ਹੀ, ਜਿਹਦੇ ਕੋਲ ਪੈਸਾ ਉਹ ਇਹ ਕਰ ਸਕਦਾ ਗਾ। ਪਰ ਮੈਂ ਇੱਥੇ ਨਾ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਗਾ ਵੀ ਕਈਆਂ ਕੋਲੇ 50-50, 60-60 ਕਿੱਲੇ, 100-100 ਕਿੱਲਾ ਪੈਲੀ ਦਾ ਵੀ ਹੈਗਾ ਗਾ, ਘਰੇ ਚਟਨੀ ਕਰਨ ਨੂੰ ਪੁਦੀਨਾ ਵੀ ਨਹੀਂ ਲੱਗਿਆ ਹੋਇਆ ਉਹਨਾਂ ਦੇ, ਸਬਜ਼ੀ ਲਾਉਣ ਦੀ ਦੂਰ ਦੀ ਗੱਲ ਆ। ਤੇ ਜਿਹਨੂੰ ਸ਼ੌਂਕ ਆ ਨਾ ਸਬਜ਼ੀ ਉਹੀ ਲਾਉਂਦਾ, ਤੇ ਜਿਹੜੇ ਸੰਭਾਈ ਦੀ ਗੱਲ ਆ ਨਾ ਇਹ ਤਾਂ ਬਹੁਤ ਦੂਰ ਆਗਾ ਵੀ ਜਿਹੜੀ ਦੇਖ ਰੇਖ ਜਿਹੜਾ ਸਬਜ਼ੀ ਦਾ ਕਰਨਾ ਉਹ ਤਾਂ ਕੋਈ ਵਿਰਲਾ ਹੀ ਕਰਦਾ ਗਾ। ਸਬਜ਼ੀ ਆਪਾਂ ਬਹੁਤ ਬੰਦੇ ਲਾਉਂਦੇ ਆ, ਬਹੁਤ ਵਧੀਆ ਗੱਲ ਆ, ਲਾਉਣੀ ਚਾਹੀਦੀ ਆ, ਪਰ ਜਿਹੜੀ ਸੰਭਾਈ ਆ ਜਿਹੜੇ ਨਹੀਂ ਲਾਉਂਦੇ ਉਹ ਇਹ ਗੱਲ ਕਹਿ ਦਿੰਦੇ ਆ ਵੀ ਹਾਂ ਵੀ ਦਿਖਾਵੇ ਨੂੰ ਬਣਾਇਆ ਹੋਇਆ ਸਾਰਾ ਕੁਛ, ਵੀ ਇਹ ਐਵੇਂ ਪੈਸਾ ਵੇਸਟ ਕੀਤਾ। ਪੈਸੇ ਆਪਾਂ ਬਹੁਤ ਕਿਤੇ ਹੋਰ ਵੀ ਲਾ ਦਿੰਦੇ ਆ, ਪਰ ਜਿਹੜੇ ਇਹ ਆ ਇਹ ਪੈਸੇ ਨਾਲੇ ਤਾਂ ਆਪਣੇ ਜਵਾਕਾਂ ਦੇ ਕੰਮ ਆਉਂਦੇ ਆ, ਨਾਲੇ ਘਰਦਿਆਂ ਦੇ ਕੰਮ ਆਉਂਦੇ ਆ, ਇਹ ਚੰਗੇ ਥਾਂ ਤੇ ਪੈਸੇ ਲੱਗੇ ਹੋਏ ਆ। ਤੁਸੀਂ ਵੀ ਬਈ ਇਹ ਗੱਲ ਨਾਲ ਸਹਿਮਤ ਹੁੰਦੇ ਹੋਵੋਗੇ ਕਿ ਨਹੀਂ? ਨਹੀਂ ਅਗਲਾ ਸਵਾਲ ਕਰ ਦਿੰਦਾ ਕਈ ਵਾਰੀ ਵੀ ਬੰਦੇ ਜਿਵੇਂ ਉਹੀ ਪੈਸਿਆਂ ਦੀ ਕਹਾਣੀ ਆ ਸਾਰੀ ਇਹ।
ਬਾਈ ਇਹ ਨਾ ਹੁਕਮ ਰਾਜਾ ਐਂ ਆ, ਜਦੋਂ ਕੋਈ ਆਪਣਾ ਕੋਈ ਭਰਾ ਭਾਈ ਇੱਥੋਂ ਆਉਂਦਾ, ਆਪਣੀ ਸਬਜ਼ੀ ਦੇਖਣ ਆਉਂਦਾ, ਚਾਹੇ ਵੈਸੇ ਹੀ ਆਉਂਦਾ, ਜਿਵੇਂ ਆਪਾਂ ਇੱਕ ਹਾਸੇ ਮਜ਼ਾਕ ਦੇ ਵਿੱਚ ਗੱਲਾਂ ਕਹਿ ਦਿੰਦੇ ਹਾਂ ਬਾਈ ਆਹ ਸਬਜ਼ੀ ਤੁਸੀਂ ਵੇਖੋ, ਉੱਥੇ ਵੀ ਅਗਲਾ ਇਹ ਕਹਿੰਦਾ ਬਾਈ ਯਾਰ ਪੈਸੇ ਹੈਗੇ ਆ ਤੇਰੇ ਕੋਲੇ। ਬਾਈ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਭਰਾਵਾਂ ਨੂੰ ਬਈ ਪੈਸੇ ਨਾਲ ਨਹੀਂ, ਇਹ ਸ਼ੌਂਕ ਹੋਣਾ ਜ਼ਰੂਰੀ ਹੈ ਇਸ ਕੰਮ ਦੇ ਵਿੱਚ। ਚਲੋ ਆਪਾਂ ਸਬਜ਼ੀ ਨਹੀਂ, ਕਿਸੇ ਵੀ ਫੀਲਡ ਦੇ ਵਿੱਚ ਵੇਖ ਲਓ, ਸ਼ੌਂਕ ਦਾ ਪੈਸੇ ਨਾਲ ਆਪਾਂ ਮੇਲ ਨਹੀਂ ਕਰਾ ਸਕਦੇ ਕਿਸੇ ਵੀ ਹੱਦ ਤੱਕ। ਇਹ ਸ਼ੌਂਕ ਆ ਆਪਣਾ, ਮੈਂ ਸ਼ੌਂਕ ਹੀ ਕਰਦਾ।
ਤੇ ਬਈ ਜਿਹੜੇ ਆ ਡਰਮ ਪਏ ਆ ਇਹਨਾਂ ਦੇ ਵਿੱਚ ਕੀ ਹੁੰਦਾ ਗਾ?
ਇਹਦੇ ਵਿੱਚ ਵੀਰੇ ਮੈਂ ਜਿਹੜੀਆਂ ਪਾਥੀਆਂ ਦਾ ਘੋਲ ਬਣਾ ਕੇ ਇਹਦੇ ਵਿੱਚ ਕਲੀ ਪਾਈ ਆ, ਕਲੀ ਤੋਂ ਬਾਅਦ ਫਿਰ ਨੀਲਾ ਥੋਥਾ, ਤੇ ਇਹ ਤਿੰਨਾਂ ਦਾ ਮਿਕਸ ਇੱਕ ਘੋਲ ਬਣਾਇਆ ਹੋਇਆ, ਜਿਹੜਾ ਕਿ ਮੈਂ ਸਪਰੇਆਂ ਦੇ ਤੌਰ ਤੇ ਜਾਂ ਕੋਈ ਜਦ ਨਵਾਂ ਪੌਦਾ ਲਾਉਣਾ ਜਾਂ ਕੋਈ ਸਬਜ਼ੀਆਂ ਦੇ ਵਿੱਚ ਇਹਨੂੰ ਪਾਣੀ ਦੇ ਵਿੱਚ ਮਿਕਸ ਕਰਕੇ ਪਾ ਦਿੰਦਾ।
ਵੀ ਯਾਨੀ ਕਿ ਜਿਹੜੀਆਂ ਆਪਣੀਆਂ ਸਬਜ਼ੀਆਂ ਜਿਹੜੀਆਂ ਦਿਖਾਵਾਂਗੇ ਸਾਰੇ ਆਰਗੈਨਿਕ ਹੁੰਦੀਆਂ।
ਆਰਗੈਨਿਕ ਆ ਵੀਰੇ, ਮੈਂ ਕਿਸੇ ਤਰ੍ਹਾਂ ਦੀ ਕੋਈ ਖਾਦ ਜਾਂ ਕੋਈ ਪੈਸਟੀਸਾਈਡ ਅਜੇ ਤੱਕ ਆਪਦੀਆਂ ਸਬਜ਼ੀਆਂ ਤੇ ਨਹੀਂ ਵਰਤਿਆ।
ਤੇ ਬਾਈ ਜਿਹੜੇ ਆਹ ਇਹ ਕਾਨਿਆਂ ਨਾਲ ਇਹ ਕੀ ਲੱਗਿਆ ਇੱਥੇ ਜਿਹੜੇ ਕਾਨਿਆਂ ਨਾਲ ਢੱਕਿਆ?
ਇਹ ਵੀਰੇ ਇੱਥੇ ਡੇਜ਼ੀ ਕਿੰਨੂ, ਮਸੰਮੀ, ਅੰਬ, ਇਹ ਪੰਜ ਚਾਰ ਵੈਰਾਈਟੀਆਂ ਨਵੀਆਂ ਲਾਈਆਂ, ਤਾਂ ਸਾਲ ਪਹਿਲਾਂ ਦੇ ਲੱਗੇ ਹੋਏ ਆ ਮੇਰੇ ਪੌਦੇ। ਇਹ ਕਵਰ ਕਰਨ ਦਾ ਮਤਲਬ ਇਹੀ ਸੀ ਕਿ ਹੁਣ ਜਿਵੇਂ ਠੰਡ ਪੈ ਰਹੀ ਆ, ਹੁਣ ਟੈਂਪਰੇਚਰ ਹੋਰ ਡਾਊਨ ਜਾ ਸਕਦਾ, ਕੋਰਾ ਪੈਣ ਦੀ ਸੰਭਾਵਨਾ ਹੈ, ਕਿਉਂਕਿ ਮਹੀਨਾ ਕੁ ਪਹਿਲਾਂ ਮੇਰੇ ਪੌਦੇ ਲੱਗੇ ਹੋਏ ਆ।
ਯਾਨੀ ਕਿ ਲੇਟ ਲਾਏ ਸੀ।
ਲੇਟ ਲਾਏ ਸੀ, ਫਿਰ ਥੋੜ੍ਹਾ ਠੰਡ ਤੋਂ ਬਚਾਅ ਲਈ ਮੇਰੀ ਥੋੜ੍ਹੀ ਕਵਰਿੰਗ ਕੀਤੀ ਹੈ ਵੀ ਸ਼ਾਇਦ ਚਲੋ ਸੁੱਕਣ ਦੇ ਡਰ ਤੋਂ ਵੀ ਪੌਦਾ ਸੁੱਕ ਨਾ ਜਾਵੇ।
ਸਬਜ਼ੀ ਦਾ ਆਪਾਂ ਲਾਉਣੇ ਆ, ਆਪਾਂ ਕੋਈ ਉਹਦਾ ਢੰਗ ਨਹੀਂ ਹੁੰਦਾ, ਆਪਾਂ ਕਿੱਥੇ ਜੀ ਜੀ ਕਰ ਦਿੰਦਾ ਉੱਥੇ ਹੀ ਲਾ ਦਿੰਦੇ ਆ ਹਰੇਕ ਚੀਜ਼। ਪਰ ਇਹ ਬਾਈ ਨੇ ਜਿਹੜੀ ਚੀਜ਼ ਲਾਈ ਆ, ਮੈਨੂੰ ਵੀ ਦੇਖ ਕੇ ਜਦੋਂ ਪਹਿਲੀ ਵਾਰੀ ਬਾਈ ਕੋਲੇ ਆਇਆ ਸੀਗਾ ਉਦੋਂ ਵੀ ਮੈਂ ਦੇਖ ਕੇ ਇਹੀ ਸੋਚਿਆ ਸੀ ਬਾਈ ਦੀ ਵੀਡੀਓ ਜ਼ਰੂਰ ਬਣਾਵਾਂਗੇ ਕਿਉਂਕਿ ਆਪਾਂ ਨੂੰ ਸਿੱਖਿਆ ਮਿਲ ਸਕੇ। ਆਪਾਂ ਕਹਿ ਦਿੰਦੇ ਹਾਂ ਆਪਣੇ ਕੋਲੇ ਥਾਂ ਹੈ ਨਹੀਂ, ਬਾਈ ਦੇ ਨਾ ਨਿਆਈ ਆ ਪਿਛਲੇ ਪਾਸੇ ਘਰ ਦੇ ਪਿੱਛੇ, ਜਿਵੇਂ ਆਪਾਂ ਬਾੜੀ ਕਹਿ ਦਿੰਦੇ ਆ ਉਵੇਂ ਜਗ੍ਹਾ ਛੱਡੀ ਹੋਈ ਆ। ਸਭ ਤੋਂ ਸੋਹਣਾ ਕੰਮ ਬਾਈ ਨੇ ਕੀ ਕੀਤਾ ਗਾ ਉਹ ਦੇਖੋ ਤੁਸੀਂ, ਸਭ ਤੋਂ ਪਰਲੇ ਪਾਸੇ ਜਿਹੜੀ ਲਾਈਨ ਲੱਗੀ ਆ ਫਲਾਂ ਦੇ ਬੂਟਿਆਂ ਦੀ ਆ ਗਈ, ਵਿਚਾਲੇ 10-12 ਫੁੱਟ ਜਗ੍ਹਾ ਛੱਡਤੀ, ਫਿਰ ਜਿਹੜੀ ਆਹ ਲਾਈਨ ਲੱਗੀ ਹੋਈ ਆ ਇਹ ਵੀ ਫਲਾਂ ਦੇ ਬੂਟਿਆਂ ਦੀ ਸਾਰੀ ਆ ਗਈ। ਉਸ ਤੋਂ ਬਾਅਦ ਕੀ ਕੀਤਾ ਬਾਈ ਨੇ, 10-12 ਫੁੱਟ ਜਗ੍ਹਾ ਹੋਰ ਛੱਡੀ ਤੇ ਇੱਧਰਲੇ ਪਾਸੇ ਇੱਕ ਫਲਾਂ ਦੇ ਬੂਟਿਆਂ ਦੀ ਲਾਈਨ ਹੋਰ ਕਰਤੀ ਆ।
ਸਾਰੇ ਫਲਾਂ ਦੇ ਬੂਟੇ ਇਹ ਹਜੇ ਛੋਟੇ ਆ ਬੂਟੇ, ਜਦੋਂ ਵੱਡੇ ਹੋ ਗਏ ਉਦੋਂ ਦੇਖਣ ਵਾਲੀ ਚੀਜ਼ ਬਣੂਗੀ। ਨਾਲੇ ਤਾਂ ਦੇਖਣ ਨੂੰ ਵੀ ਸੋਹਣੀ ਲੱਗੂਗੀ, ਨਾਲੇ ਖਾਣ ਵਾਲੇ ਨੂੰ ਬਾਈ ਨੂੰ ਕਿਤੋਂ ਫਲ ਜਿਹੜਾ ਹੈਗਾ ਮੁੱਲ ਲਿਆਉਣ ਦੀ ਲੋੜ ਨਹੀਂ ਪੈਣੀ। ਜਿਹੜੇ ਬੂਟੇ ਲਾਉਣ ਦਾ ਢੰਗ ਵੀ ਹੈ ਨਾ, ਇਹ ਬਾਈ ਨੇ ਮੈਂ ਇੱਕ ਚੀਜ਼ ਨੋਟ ਕਰੀ ਆ ਬਈ ਇਹ ਜੇ ਅਮਰੂਦ ਆ, ਇਹ ਗਰਮੀ 'ਚ ਵੀ ਆ ਜਾਂਦਾ, ਸਰਦੀ 'ਚ ਵੀ ਆ ਜਾਂਦਾ। ਕਿੰਨੂ ਠੰਡ 'ਚ ਆਉਂਦਾ ਕੱਲਾ, ਮੌਸਮੀ ਠੰਡ 'ਚ ਆ ਗਈ। ਤੇ ਜਿਹੜੇ ਗਰਮੀ ਵਾਲੇ ਆ, ਆੜੂ ਲਾਇਆ ਬਾਈ ਨੇ ਤੇ ਆਲੂ ਬੁਖਾਰਾ ਲਾਇਆ, ਨਾਸ਼ਪਾਤੀ ਲਾਈ। ਯਾਨੀ ਕਿ ਮੇਰਾ ਕਹਿਣ ਦਾ ਮਤਲਬ ਇਹ ਆ, ਜਿਵੇਂ ਅੰਬ ਲਾਇਆ, ਵੀ ਇਹ ਗਰਮੀਆਂ ਦੇ ਵਿੱਚ ਵੀ ਖਾਣ ਨੂੰ ਮਿਲਣਗੇ ਤੇ ਸਰਦੀਆਂ ਵਿੱਚ ਵੀ। ਬਾਈ ਕੋਲੇ ਫਲਾਂ ਦਾ ਜਿਹੜੇ ਆਪਣੇ ਬੂਟੇ ਹੈਗੇ ਉਸ ਤਰੀਕੇ ਨਾਲ ਲੱਗੇ ਹੋਏ ਆ ਤੇ ਫਲ ਮੁੱਕਣੇ ਨਹੀਂ ਬਾਈ ਕੋਲੇ ਸਾਰਾ ਸਾਲ, ਇਸ ਤਰੀਕੇ ਨਾਲ ਬੂਟੇ ਲੱਗੇ ਹੋਏ ਹੈਗੇ। ਇਹ ਨਹੀਂਗਾ ਵੀ ਇਕੱਲੇ ਵੀ ਬਾਈ ਨੇ ਉਹੀ ਲਾ ਦਿੱਤੇ ਆ। ਇਹ ਚੀਜ਼ ਵੀ ਨੋਟ ਕਰਨ ਵਾਲੀ ਆ, ਜੇ ਆਪਾਂ ਫਲਾਂ ਦੇ ਬੂਟੇ ਲਾਉਣੇ ਵੀ ਹੈਗੇ ਆ ਨਾ, ਤੇ ਉਹ ਇੱਕ ਚੀਜ਼ ਨੋਟ ਕਰੀਏ ਵੀ ਉਹ ਗਰਮੀ ਵਾਲੇ ਤੇ ਸਰਦੀ ਵਾਲੇ ਦੋਵੇਂ ਲੱਗੇ। ਆਪਾਂ ਇਕੱਲੇ ਆਪਣੇ ਕੋਲੇ ਜਿਹੜੇ ਫਲਾਂ ਦੇ ਬੂਟੇ ਲੱਗੇ ਹੁੰਦੇ ਆ, ਅਮਰੂਦ ਲੱਗਿਆ ਹੁੰਦਾ, ਮੌਸਮੀ, ਮਾਲਟਾ, ਇਹ ਲੱਗੇ ਹੁੰਦੇ ਆ, ਤੇ ਉਹ ਇੱਕ ਵਾਰੀ ਖਾ ਕੇ ਮੁੜ ਕੇ ਆਪਾਂ ਕਹਿ ਦਿੰਦੇ ਯਾਰ ਕੀ ਫਾਇਦਾ ਲਾਉਣ ਦਾ। ਇਹ ਜਿਹੜੇ ਬੂਟੇ ਜੋ ਬਣ ਗਏ ਨਾ, ਅੱਜ ਦੀ ਵੀਡੀਓ ਤੁਸੀਂ ਦੇਖ ਕੇ ਆ, ਮਹਾਰਾਜ ਸੁੱਖ ਰੱਖੇ ਤੇ ਆਪਾਂ 3-4 ਸਾਲ ਬਾਅਦ ਹੋਰ ਇਹ ਵੀਡੀਓ ਜ਼ਰੂਰ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਬੂਟੇ ਕਿਵੇਂ ਇਹ ਚੀਜ਼ਾਂ ਜਿਹੜੀਆਂ ਸੋਹਣੀਆਂ ਲੱਗਦੀਆਂ ਤੇ ਖਾਣ ਨੂੰ ਵਧੀਆ ਰਹਿਣਗੀਆਂ। ਤੇ ਜਿਹੜੀ ਸਬਜ਼ੀ ਹੈ ਬਾਈ, ਤੁਸੀਂ ਮੁੱਲ ਲਿਆਉਂਦੇ ਆ ਕਿ ਆਪਦੇ ਕੋਲੇ ਪੂਰੀ ਆ ਜਾਂਦੀ ਆ?
ਨਹੀਂ ਵੀਰੇ ਹੁਕਮਰਾਜ, ਸਬਜ਼ੀ ਤਕਰੀਬਨ ਜੇ ਮੈਂ ਕਹਿ ਦਾਂ ਵੀ ਪਰਸੈਂਟਿੰਗ ਦੇ ਹਿਸਾਬ ਨਾਲ ਆਪਾਂ ਵੇਖੀਏ ਨਾ, 80 ਤੋਂ 75 ਤੋਂ 80% ਸਬਜ਼ੀ ਮੇਰੀ ਖੁਦ ਦੀ ਘਰ ਤਿਆਰ ਕੀਤੀ ਹੁੰਦੀ ਆ।
ਹੂੰ
ਹਾਂ, ਕੋਈ 10-20% ਕਦੇ ਕਦੇ ਮਨ ਬਦਲਵਾਂ ਸਬਜ਼ੀ ਨੂੰ ਕਰਦਾ, ਕਦੇ ਕੋਈ ਤਾਂ ਆਪਣੀਆਂ ਸੁੱਕੀਆਂ ਸਬਜ਼ੀਆਂ ਘਰੇ ਰਸੋਈ ਦੇ ਵਿੱਚ ਆਪਣੇ ਆਮ ਹੁੰਦੀਆਂ, ਤੇ ਕਦੇ ਕੋਈ ਜੇ ਕੋਈ ਨਹੀਂ ਵੀ ਕੋਈ ਚੀਜ਼ ਖਤਮ ਵੀ ਹੋ ਜਾਂਦੀ ਹੈ ਕਿਸੇ ਸਮੇਂ, ਕੋਈ ਥੋੜ੍ਹੀ ਬਹੁਤੀ ਚੀਜ਼ 10-20% ਕਿਸੇ ਆਪਾਂ ਸਬਜ਼ੀ ਵੱਲ ਤੋਂ ਆਪਾਂ ਲੈ ਵੀ ਲੈਂਦੇ।
ਹੂੰ ਇਹ ਪੇਠੇ ਲੱਗੇ ਹੋਏ ਆ, ਤੁਸੀਂ ਦੇਖੋ ਕਿੰਨੇ ਸੋਹਣੇ ਇਹ ਪੇਠੇ ਦੀਆਂ ਵੱਲਾਂ ਗਾ। ਆਮ ਆਪਾਂ ਜਿਹੜੇ ਪੇਠੇ ਹੁਣ ਲਾਉਣੇ ਆਗੇ, ਜਿਹੜੇ ਬੰਦੇ ਹੁਣ ਲਾਉਣਗੇ ਉਹ ਵੀ ਗੇਤੇ ਜਿਹੜੇ ਬਾਈ ਨੇ ਐਡਵਾਂਸ ਹੀ ਲਾ ਰੱਖੇ ਆ। ਜਿਹੜੇ ਗੇਤੇ ਜੇ ਪਹਿਲਾਂ ਆਮ ਜਿਹੜੇ ਕਿੱਲਾ 2 ਕਿੱਲੇ ਲਾਉਂਦੇ ਉਦੋਂ ਦੇ ਲਾਏ ਹੋਏ ਆ। ਨਾਲ ਇਹਦੇ ਬਾਈ ਨੇ ਜਿਹੜੀ ਫੁੱਲ ਗੋਭੀ ਦੇ ਕਿੱਡੇ ਕਿੱਡੇ ਫੁੱਲ ਆ, ਇਹ ਆਮ ਜਿਹੜੇ ਆਪਣੇ ਫੁੱਲ ਜਿਹੜੇ ਨਹੀਂ ਬਣਦੇ ਕਿਉਂਕਿ ਆਪਾਂ ਇੰਨੀ ਮਿਹਨਤ ਨਹੀਂ ਕਰਦੇ, ਮਿੱਟੀ ਨਹੀਂ ਲਾਉਂਦੇ ਬੂਟਿਆਂ ਨੂੰ। ਇਹ ਬਾਈ ਨੇ ਬਹੁਤ ਸੰਭਾਲੇ ਹੋਏ ਆ।
ਜੀ।
Sabjia ਤੁਸੀਂ ਗੇਤੀਆਂ ਲਾਉਣੇ ਆ ਵੀ ਸਾਨੂੰ ਆਮ ਫਾਇਦਾ ਵੀ ਉਦੋਂ ਹੀ ਹੈ ਕਿਉਂਕਿ ਰੇਟ ਵੀ ਉਦੋਂ ਹੀ ਹੁੰਦਾ ਗਾ, ਬਾਜ਼ਾਰ ਦੇ ਵਿੱਚ 60-70 ਰੁਪਏ ਮਿਲਦੀ ਹੈ ਜਦੋਂ ਆਪਾਂ ਲਾਉਣੇ ਆ, ਕਿ ਨਹੀਂ?
ਹਾਂ ਵੀਰੇ, ਇਹ ਗੱਲ ਠੀਕ ਹੈ, ਚਲੋ ਸਹਿਮਤ ਹਾਂ ਤੁਹਾਡੇ ਨਾਲ ਮੈਂ ਵੀ ਸਬਜ਼ੀ ਦਾ ਥੋੜ੍ਹਾ ਕੋਸਟਲੀ ਹੋ ਜਾਂਦੀ ਹੈ ਸਮੇਂ ਦੇ ਮੁਤਾਬਕ। ਜੇ ਪਹਿਲਾਂ ਲਾਈਏ ਨਾ ਉਸ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਰੇਟ ਦੇ ਵਿੱਚ, ਤੇ ਕੋਸ਼ਿਸ਼ ਤਾਂ ਇਹ ਕਰੀਏ ਵੀ ਸਮੇਂ ਤੋਂ ਪਹਿਲਾਂ ਥੋੜ੍ਹਾ ਜਿਹਾ ਐਡਵਾਂਸ ਸਬਜ਼ੀ ਨੂੰ ਲਾਇਆ ਜਾਵੇ ਤਾਂ ਜੋ ਜਿਹੜਾ ਸਹੀ ਟਾਈਮ ਆ ਉਹ ਸਬਜ਼ੀ ਨੂੰ ਆਪਾਂ ਲੰਮੇ ਟਾਈਮ ਤੱਕ ਆਪਾਂ ਦਾ ਸਵਾਦ ਲੈ ਸਕੀਏ, ਖਾ ਸਕੀਏ।
ਤੇ ਬਾਈ ਇਹ ਆਪਾਂ ਆਪ ਹੀ ਕੰਮ ਕਰਦੇ ਆ ਕਿ ਕੋਈ ਦਿਹਾੜੀਆ ਦੂੜੀਆ ਵੀ ਕਿ ਫੈਮਿਲੀ ਸਾਥ ਦਿੰਦੀ ਆ?
ਨਹੀਂ ਵੀਰੇ, ਇਹ ਮੈਂ ਖੁਦ ਆਪ ਤੇ ਨਾਲ ਜਿਹੜਾ ਇਹਦੇ ਵਿੱਚ ਜਿਹੜੇ ਮੇਰਾ ਯੋਗਦਾਨ ਆ ਸਬਜ਼ੀ ਦੇ ਵਿੱਚ, ਜੇ 50 ਤੋਂ 60% ਮੇਰੀ ਵਾਈਫ, ਮੇਰੀ ਮਿਸਿਜ ਜਾਂ ਮੇਰੇ ਬੱਚੇ ਮੇਰਾ ਪੂਰਾ ਇਹ ਸਬਜ਼ੀ ਦੇ ਵਿੱਚ ਮੇਰਾ ਪੂਰਾ ਸਹਿਯੋਗ ਦਿੰਦੇ ਆ। ਆਪਦੇ ਰਸੋਈ ਦੇ ਕੰਮਾਂ ਤੋਂ ਥੋੜ੍ਹਾ ਜਿਹਾ ਹਟ ਕੇ ਜਿੰਨਾ ਟਾਈਮ ਚਲੋ ਮਿਲਦਾ ਉਹਨਾਂ ਟਾਈਮ ਮੇਰੀ ਮਦਦ ਕਰਾਉਂਦੇ ਆ ਇਸ ਕੰਮ।
ਹੂੰ ਹੂੰ ਤੇ ਬਾਈ ਇਹਦੇ ਅੰਜੀਰ ਵੀ ਲੱਗਦੇ ਹੈਗੇ। ਆਮ ਇਹ ਜੇ ਬਾਜ਼ਾਰ 'ਚ ਸੁੱਕੇ ਲੈਣੇ ਆ ਤਾਂ 1200-1300 ਰੁਪਏ ਕਿੱਲੋ ਆ। ਤੋੜ ਕੇ ਵੀ ਤੁਹਾਨੂੰ ਦਿਖਾਉਣੇ ਆ ਵੀ ਇਹ ਤੁਸੀਂ ਦੇਖ ਸਕਦੇ ਹੋ ਵਿੱਚੋਂ ਕਿੰਨਾ ਲਾਲ ਨਿਕਲੂਗਾ। ਇਹ ਫਿਰ ਬਈ ਐਂ ਖਾ ਲੈਂਦੇ ਆ ਕਿ ਦੂਜੇ ਸੁਕਾਉਣੇ ਵੀ ਆ?
ਆਏਂ ਬਾਈ, ਆਏਂ ਕੱਚੇ ਕੱਚੇ ਐਂ ਖਾ ਲਈਦੇ ਬਾਈ। ਜੇਕਰ ਇੱਕ ਦੋ ਦਿਨ ਅਸੀਂ ਲੇਟ ਹੋ ਜਾਈਏ ਨਾ ਤੇ ਜਾਨਵਰ ਟੁੱਕ ਜਾਂਦੇ, ਜਾਨਵਰ ਖਾ ਜਾਂਦੇ ਆ ਇਹਨਾਂ ਨੂੰ।
ਹੂੰ ਜਾਨਵਰਾਂ ਦੀ ਪ੍ਰੋਬਲਮ ਆਉਂਦੀ ਥੋੜ੍ਹੀ ਜਿਹੀ ਨਾ।
ਹਾਂ, ਉਹਦਾ ਪ੍ਰਬੰਧ ਕਰਾਂਗੇ, ਮੱਛਰਦਾਨੀ ਵਗੈਰਾ ਲਾ ਕੇ ਨਾ ਕਿਸ ਤਰ੍ਹਾਂ ਜੇ ਬਚਤ ਹੋ ਸਕਦੀ ਹੈ।
ਹੂੰ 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 ਖਾਣ 'ਚ ਕਿਵੇਂ ਬਾਈ ਟੇਸਟ ਹੈ?
ਖਾਣ 'ਚ ਬਹੁਤ ਟੇਸਟੀ ਹੈ, ਲਓ ਜੀ ਖਾਓ।
ਡੇਲੀ ਇੱਕ ਦੋ ਇਸ ਤਰ੍ਹਾਂ ਬਣ ਜਾਂਦੇ, ਦੋ ਤਿੰਨ ਤੇ ਖਾ ਲਈਦੇ ਆ।
ਮਿੱਠਾ ਹੀ ਬਹੁਤ ਆ ਬਈ ਇਹਦਾ, ਬਹੁਤ ਜ਼ਿਆਦਾ।
ਮਿੱਠੇ ਬਹੁਤ।
ਮੈਂ ਪਹਿਲੀ ਵਾਰ ਖਾਧਾ ਐ ਕੱਚਾ ਤੋੜ ਕੇ।
ਮੈਨੂੰ ਤਕਰੀਬਨ ਸਾਲ ਕੁ ਹੋਇਆ ਹੈ ਲੱਗੇ ਨੂੰ।
ਲੈ ਬਈ ਸੱਚੀ ਬਹੁਤ ਮਿੱਠਾ ਏ। ਇਹ ਖਾ ਕੇ ਵੇਖੀਏ ਤਾਂ ਖਾ ਲਾ। ਸਵਾਦ ਆ ਨਾ? ਸਵਾਦ ਤਾਂ ਲੱਗਣੇ, 1200-1300 ਰੁਪਏ ਕਿਲੋ ਹੁੰਦੇ ਸੁੱਕੇ। ਸਫਾਈ ਆ ਸਬਜ਼ੀ ਦੀ, ਜਿਵੇਂ ਹੁਣ ਇੱਧਰ ਬੂਟਾ ਲੱਗ ਗਿਆ, ਅੰਜੀਰਾਂ ਦਾ ਲੱਗਿਆ, ਇੱਧਰ ਅੰਗੂਰਾਂ ਦੇ ਵੇਲੇ, ਜਿਹੜੇ ਵਿਚਾਲੇ ਜਗ੍ਹਾ ਹੈਗੀ ਆ ਉਹਦੇ 'ਚ ਬੂਟੇ ਲਾਏ ਆ ਬਾਈ ਨੇ ਕਿਆਰੀਆਂ ਬਣਾ ਕੇ। ਆਹ ਦੇਖੋ ਤੁਸੀਂ ਜਿਹੜੇ ਇਹ ਲੱਗੇ ਆ ਬੂਟੇ ਟਮਾਟਰਾਂ ਦੇ, ਤੇ ਕੱਖ ਦੇਖੋ ਤੁਸੀਂ, ਇੱਕ ਵੀ ਕੱਖ ਨਹੀਂ ਆਪਾਂ ਕਹਿ ਸਕਦੇ ਵੀ ਹੋਊਗਾ, ਨਾ ਮਾਤਰ ਕੱਖ ਹੈਗੇ ਆ। ਵੀ ਇਹ ਸੰਭਾਈ ਦੀਆਂ ਗੱਲਾਂ ਹੁੰਦੀਆਂ। ਗੋਭੀ 'ਚ ਵੇਖ ਲਓ ਤੁਸੀਂ, ਬਾਈ ਨੇ ਮਿੱਟੀ ਲਾ ਲਾ ਕੇ ਗੋਭੀ ਦੇ ਫੁੱਲ ਵਿਚਾਲੇ ਕਰੇ ਹੋਏ ਆ। ਇਹ ਜਿਹੜੇ ਫੇਰ ਹੀ ਮੋਟੇ ਹੋਣਗੇ ਜਿਹੜੇ ਆਪਣੇ ਫੁੱਲ ਹੁੰਦੇ ਆ, ਜੇ ਇਹ ਆਪਾਂ ਇਹਨਾਂ ਨੂੰ ਮਿੱਟੀ ਚੰਗੀ ਤਰ੍ਹਾਂ ਲਾਵਾਂਗੇ, ਇਹਦੇ ਫੁੱਲ ਵੀ ਬਹੁਤ ਤਗੜੇ ਬਣਨਗੇ। ਉੱਧਰ ਜਿਹੜੀ ਗੋਭੀ ਬਣੀ ਆ ਤੁਹਾਨੂੰ ਦਿਖਾਤੀ ਆ, ਇਹ ਜਿਹੜੀ ਉਦੋਂ ਬਾਅਦ ਬਾਈ ਨੇ ਗੋਭੀ ਲਾਈ ਆ। ਅੱਜ ਲਸਣ ਲਾਈ ਹੋਈ ਆ, ਲਸਣ ਦੇ ਵਿੱਚ ਬਾਈ ਨੇ ਤੂੜੀ ਪਾਈ ਆ ਬਾਈ ਇਹ?
ਹਾਂ, ਤੂੜੀ ਪਾਈ ਸੀ ਵੀਰੇ, ਗਲੀ ਸੜੀ ਨਾ ਕੱਖਾਂ ਤੋਂ।
ਬਹੁਤ ਸੋਹਣੀ ਲਸਣ ਚੱਲੀ ਆ। ਇਹ ਲਾਲ ਲਸਣ ਆ ਕਿ ਬਈ ਚਿੱਟਾ?
ਲਾਲ ਲਸਣ ਆ ਵੀਰੇ।
ਇਹ ਬਾਈ ਸਾਰੇ ਫਿਰ ਇੱਧਰ ਫਲਾਂ ਦੇ ਬੂਟੇ, ਬੇਰੀ ਆ ਗਈ, ਸਾਰੇ ਅਨਾਰ ਆ ਗਿਆ, ਅਮਰੂਦ ਇੱਧਰ ਲਾਤੇ ਹਨਾ?
ਹਾਂ ਵੀਰੇ, ਜੇ ਆਪਾਂ ਇੱਥੋਂ ਸ਼ੁਰੂ ਨਾ, ਆਹ ਜਿਹੜੀਆਂ ਆਪਾਂ ਤਿੰਨ ਵੇਲਾਂ ਲੱਗੀਆਂ ਹੋਈਆਂ ਅੰਗੂਰਾਂ ਦੀਆਂ, ਜਿਵੇਂ ਸੈਂਟਰ ਦੇ ਵਿੱਚ ਕਾਲੇ ਅੰਗੂਰ ਆ, ਇੱਕ ਗੋਲ ਅੰਗੂਰ ਹੁੰਦੇ ਚਿੱਟੇ ਤੇ ਇੱਕ ਲੰਬਾਈ ਦੇ ਵਿੱਚ ਹੁੰਦੇ ਅੰਗੂਰ।
ਹੂੰ ਹੂੰ
ਉਸ ਤੋਂ ਅੱਗੇ ਆਪਣਾ ਨਿੰਬੂ ਆ ਗਿਆ ਵੀਰੇ, ਇਸ ਸਾਈਡ ਆਪਣੇ ਲਸਣ ਦੇ ਵਿੱਚ ਪਹਿਲਾ ਬੂਟਾ, ਬੇਰੀ, ਅਨਾਰ, ਅਮਰੂਦ ਆ ਗਏ ਦੋ ਤਿੰਨ ਤਰ੍ਹਾਂ ਦੇ, ਬਦਾਮਾਂ ਦਾ ਬੂਟਾ ਆ ਗਿਆ, ਆੜੂ, ਚੀਕੂਆਂ ਦਾ ਇਸ ਸਾਈਡ ਆ ਗਏ ਵੀਰੇ ਸਾਰੇ।
ਹੂੰ ਹੂੰ ਉਹ ਪਰੇ ਬਈ ਜਿਹੜੇ ਡਰੈਗਨ ਫਰੂਟ ਵਾਸਤੇ ਉਹ
ਹਾਂ ਵੀਰੇ, ਉਹ ਤਿਆਰੀ ਕੀਤੀ ਆ, ਪਿੱਲਰ ਲਾ ਕੇ ਲਾਏ ਹੋਏ ਆ ਵੀ ਡਰੈਗਨ ਅੱਗੇ ਤਾਂ ਥੋੜਾ ਫਰਵਰੀ ਮਾਰਚ ਦੇ ਵਿੱਚ ਆਪਾਂ ਉਹਦੀਆਂ ਕਲਮਾਂ ਲਾਵਾਂਗੇ।
ਵੀ ਹਾਂ ਹਜੇ ਤੱਕ ਗੇਤਾ ਕਰਨਾ। ਆਪਣੇ ਜਿਹੜੇ ਸਬਜ਼ੀ ਆ, ਜਿਹੜੇ ਬੀਜ ਆ ਜਾਂ ਪਨੀਰੀਆਂ, ਉਹ ਆਪਣੇ ਤੋਂ ਹੀ ਆਉਂਦੀਆਂ। ਪਨੀਰੀਆਂ ਚੰਗੀਆਂ ਹੋਣਗੀਆਂ ਤਾਂ ਫੇਰ ਹੀ ਆਪਾਂ ਨੂੰ ਜਿਹੜਾ ਹੈਗਾ ਆਪਾਂ ਨੂੰ ਉਹਦਾ ਲਾਭ ਜ਼ਿਆਦਾ ਹੋਊਗਾ। ਇਹ ਨਹੀਂਗਾ ਵੀ ਇਕੱਲੀ ਇੱਥੇ ਆਪਾਂ ਵੀਡੀਓ ਬਣਾਉਣ ਮਾਰੇ ਨੇ ਤੁਹਾਨੂੰ ਦਿਖਾਤਾ ਉੱਥੇ ਕੱਖ ਹੈ ਨਹੀਂ, ਕੱਖ ਕਿਤੇ ਵੀ ਹੈ ਨਹੀਂਗਾ। ਬਾਈ ਨਾਲ ਇੱਕ ਹੋਰ ਵੀ ਗੱਲ ਮੈਂ ਕਰੀ ਸੀਗੀ ਬਾਈ, ਆਹ ਵੀ ਇਹਦੇ ਜਿਹੜੀ ਵੱਟ ਜਿਹੜੀ ਹੈਗੀ ਆਹ ਵੀ ਇਹ ਤੇ ਜੇ ਕੁਛ ਲੱਗ ਜੇ ਤਾਂ, ਜਿਵੇਂ ਵੱਟ ਵਿਹਲੀ ਪਈ ਆ।
ਹਾਂ ਹਾਂ ਵੀਰੇ, ਲੱਗਣਾ ਜ਼ਰੂਰੀ ਹੈ। ਇਹ ਆਹ ਜਿਹੜੀ ਵੱਟ ਆਪਣੀ, ਇਹ ਤਾਂ ਚਲੋ ਇੱਥੇ ਆਪਾਂ ਕਹੇ ਡੰਡੇ ਬਣੇ ਹੋਏ ਤੁਰਨ ਫਿਰਨ ਨੂੰ ਪੈਰ ਚਾਲਾ।
ਹੂੰ ਇਹ ਤੁਰਨਾ। ਹੂੰ
ਹਾਂ, ਜਿਹੜੀ ਵੱਟ ਆਹ ਵਾਲੀ ਆ, ਇੱਥੇ ਕੋਈ ਹੁਣ ਸਮੇਂ ਦੇ ਹਿਸਾਬ ਨਾਲ ਜਿਵੇਂ ਚਲੋ ਹੁਣ ਵੇਲਾਂ ਆਉਣਗੀਆਂ ਕੱਦੂਆਂ ਦੀਆਂ, ਤੋਰੀਆਂ ਦੀਆਂ, ਜੋ ਵੀ ਹਨਾ ਤੁਸੀਂ ਤਿਆਰ ਕਰ ਰਹੇ ਹੋ, ਚਲੋ ਸਾਥੋਂ ਤਾਂ ਇਹ ਨਹੀਂ ਤਿਆਰ ਹੁੰਦੀਆਂ, ਥੋੜੀ ਜਿਹੀ ਪਰਵਰਿਸ਼ ਜ਼ਿਆਦਾ ਕਰਨੀ ਪੈਂਦੀ ਆ।
ਹੂੰ ਹੂੰ
ਮੇਰਾ ਤਾਂ ਸੀ ਨਾ ਵੀ ਇਸ ਥਾਂ ਨਾਲੋਂ ਵੀ ਵੇਲਾਂ ਇਸ ਵੱਟ ਤੇ ਲਾ ਦਾਂਗੇ, ਜਿਹੜੀ ਖੁੱਲੀ ਜਗ੍ਹਾ ਹੋਊਗੀ ਆ ਬਾਅਦ ਚ ਉਹ ਇਸ ਪਾਸੇ ਸੁੱਟ ਦਾਂਗੇ।
ਹੂੰ ਵੀ ਇੱਧਰ ਵੇਲ ਬਹੁਤ। ਇਹ ਜਿਹੜੀਆਂ ਵੇਲਾਂ ਹੈਗੀਆਂ ਹੁਣ ਤਾਂ ਆਪਾਂ ਨੂੰ ਢੱਕਣੀਆਂ ਪੈਣਗੀਆਂ ਜੇ ਹੁਣ ਲਾਵਾਂਗੇ ਤਾਂ ਬਾਈ।
ਹਾਂ ਹੁਣ ਵੀਰੇ
ਜੇ ਇਦੋਂ ਬਾਅਦ ਆਪਾਂ ਜਿਵੇਂ ਵੇਲਾਂ ਤਿਆਰ ਹੋਈਆਂ ਹੋਈਆਂ ਆਪਾਂ ਲਿਆ ਕੇ ਲਾ ਲਾਂਗੇ, ਫਿਰ ਉਹ ਆਪਾਂ ਨੂੰ ਢੱਕਣ ਦੀ ਲੋੜ ਨਹੀਂ ਪੈਣੀ।
ਢੱਕਣ ਦੀ ਕੋਈ ਹੋਰ 20 ਕੁ ਦਿਨ ਨਾ ਰੁੱਕ ਕੇ ਢੱਕਣ ਦੀ ਲੋੜ ਨਹੀਂ ਪੈਣੀ, ਵੀ ਹੁਣ ਠੰਡ ਜ਼ਿਆਦਾ ਪੈ ਰਹੀ ਆ, ਫਿਰ ਸੰਭਾਈ ਕਈ ਵਾਰੀ ਨਹੀਂ ਹੁੰਦੀ ਥੋੜ੍ਹਾ ਜਿਹਾ।
ਹੂੰ ਹੂੰ ਮੇਰੇ ਹਿਸਾਬ ਨਾਲ ਬਾਈ ਐ ਨੂੰ ਵਧਾਉਂਦਾ ਜਾਂਦਾ ਥਾਂ ਹੌਲੀ ਹੌਲੀ ਹਨਾ।
ਇਹ ਬਾਈ ਹੁਕਮਰਾਜ ਆਈ ਆ ਵੀ ਜੇ ਆਪਾਂ ਇਹਨਾਂ ਬੂਟਿਆਂ ਦੇ ਵਿੱਚ ਤਕਰੀਬਨ ਮੇਰੇ ਨਾ ਹਰ ਇੱਕ ਫਲਦਾਰ ਪੌਦੇ ਜੋ ਵੀ ਹੈਗੇ ਆ, ਜੋ ਵੀ ਆ ਰਹੇ ਆ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਚੱਲ ਰਹੇ ਆ, ਹਰੇਕ ਦੋ ਦੋ ਤਿੰਨ ਤਿੰਨ ਪੌਦੇ ਮੇਰੇ ਲਾਏ ਹੋਏ ਆ। ਪਰ ਫਿਰ ਵੀ ਜੇਕਰ ਮੈਂ ਇਹਨਾਂ ਦੇ ਵਿੱਚ ਸਫਲ ਹੁੰਦਾ, ਕਾਮਯਾਬ ਹੋਇਆ ਨਾ, ਤਾਂ ਕੋਸ਼ਿਸ਼ ਕਰਾਂਗੇ ਵੀ ਇੱਕ ਦੋ ਲਾਈਨਾਂ ਹੋਰ ਅੱਗੇ ਵਧਾਉਣ ਦੀ।
ਨਾਲੇ ਇਹ ਬਾਈ ਜਦੋਂ ਵੱਡੇ ਹੋ ਗਏ ਬੂਟੇ ਇਹ, ਜਿਵੇਂ ਹਜੇ ਤਾਂ ਇਹ ਛੋਟੇ ਆ, ਜਿਵੇਂ ਵੱਡੇ ਹੋ ਗਏ ਫਿਰ ਸਬਜ਼ੀ ਇੱਥੋਂ ਨਾ ਮਾਤਰ ਵਾਂਗੂ ਹੀ ਤਿਆਰ ਹੋਇਆ ਕਰੂਗੀ, ਫਿਰ ਤਾਂ ਪਰੇ ਜਾਣਾ ਪੈਣਾ ਮੰਨ ਲਓ ਜੀ।
ਫਿਰ ਤਾਂ ਬਾਈ ਆਈ ਹੈ ਨਾ, ਜਿਹੜੀ ਇਹ ਜਗ੍ਹਾ ਸਾਰੀ ਇਹ ਬੂਟਿਆਂ ਨੇ ਤਕਰੀਬਨ ਰੋਕ ਲੈਣੀ ਆ, ਸਾਰੀ ਸਾਰੀ ਜਗ੍ਹਾ ਕਵਰ ਹੋ ਜਾਣੀ ਆ।
ਹੂੰ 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 ਹੂੰ
ਫਿਰ ਸਬਜ਼ੀ ਵਾਸਤੇ ਅਲੱਗ, ਕਿਉਂਕਿ ਮੇਰੀ ਜਿਹੜਾ ਸਬਜ਼ੀ ਵਾਲੀ ਜਗ੍ਹਾ ਨਾ ਇਹ ਤਕਰੀਬਨ 12-13 ਮਰਲੇ ਆ ਉੱਥੋਂ ਲੈ ਕੇ ਉਸ ਅੱਗੇ ਤੱਕ, ਫਿਰ ਇੰਨੇ ਕੁ ਜਗ੍ਹਾ ਹੀ ਮੈਨੂੰ ਹੋਰ ਸਬਜ਼ੀ ਲਾਉਣ ਲਈ ਰੱਖਣੀ ਪੈਣੀ ਆ।
ਇਹ ਫਿਰ ਬਾਈ ਜਿਹੜੇ ਮਿਰਚਾਂ ਦੇ ਬੂਟੇ ਆ ਤੇ ਉੱਪਰ ਇਹਦੇ ਫਿਰ ਸਵਾਹ ਪਾਈ ਹੋਈ ਆ ਸਾਰਿਆਂ ਦੇ।
ਇਹ ਵੀਰੇ ਨਾ ਇੱਕ ਵਾਈਟ ਫਲਾਈ ਜਿਹੜੀ ਆਉਂਦੀ, ਜਿਹੜਾ ਵਾਇਰਸ ਆ, ਉਹਦੇ ਕਰਕੇ ਸੁਬਾਹ ਜਦੋਂ ਤਰੇਲੇ ਤਰੇਲੇ ਦੇ ਵਿੱਚ ਉਹਨੂੰ ਦੂਰ ਕਰਨ ਲਈ ਸੁਬਾਹ ਸੁਬਾਹ ਸਵਾਹ ਤੇ ਸਿੱਟ ਦਿਓ, ਉਹ ਸੱਸ ਦੇ ਤਰੇਲ ਦੇ ਵਿੱਚ ਸਾਰੇ ਬੂਟੇ ਉਸ ਵਾਇਰਸ ਨੂੰ ਰੋਕਣ ਵਾਸਤੇ ਵੀ ਅੱਗੇ ਅਗਲੇ ਬੂਟੇ ਤੱਕ ਨਾ ਜਾਵੇ।
ਵੀ ਤੜਕੇ ਸਿੱਧਿਆਂ ਜੋ ਤਰੇਲ ਪਈ ਹੁੰਦੀ।
ਚਲੋ ਜਿਹੜੇ ਨੂੰ ਪੈ ਗਈ ਤਾਂ ਗੱਲ ਵੱਖਰੀ ਹੈ, ਜਿਹੜਾ ਵੀ ਉਸ ਤੋਂ ਅੱਗੇ ਬਿਮਾਰੀ ਨਾ ਪਵੇ। ਪਿਛਲੇ ਸਾਲ ਮੇਰੇ ਨਾਲ ਇਦਾਂ ਹੋ ਚੁੱਕੀ ਹੈ ਇੱਕ ਵਾਰੀ ਵੀਰੇ।
ਇਹ ਫਿਰ ਆਰਗੈਨਿਕ ਤਰੀਕਾ ਆ ਗਿਆ, ਕਿਉਂਕਿ ਜੇ ਇੱਥੋਂ ਇਹ ਵਾਇਰਸ ਇੱਕ ਨੂੰ ਪੈ ਗਿਆ, ਇਹ ਫਿਰ ਗਾਂਹ ਦੀ ਗਾਂਹ ਸਾਰੇ ਬੂਟੇ ਪੱਟ ਕੇ ਸਿੱਟਣੇ ਪੈਂਦੇ ਆ, ਤਾਂ ਇਲਾਜ ਕੋਈ ਨਹੀਂਗਾ। ਜਿਹੜਾ ਆਪਾਂ ਕਹਿ ਦਿੰਦੇ ਘੁੰਡੀ ਰੋਗ ਪੈ ਗਿਆ ਜਾਂ ਆਪਾਂ ਕਹਿ ਦਿੰਦੇ ਆ ਵਾਇਰਸ ਪੈ ਗਿਆ, ਉਹ ਚਿੱਟਾ ਮੱਛਰ ਹੁੰਦਾ ਜਿਹੜਾ ਵਾਈਟ ਫਲਾਈ, ਉਹੀ ਪਾਉਂਦੀ। ਇਹਨੂੰ ਜੇ ਬਚਾਉਣਾ ਤਾਂ ਤੜਕੇ ਉੱਠ ਕੇ ਸਿੱਧਿਆਂ ਹਫ਼ਤੇ 'ਚ 2 ਵਾਰਾਂ ਤੇ ਆਪਾਂ ਜਿਹੜੀ ਹੁੰਦੀ ਆ ਸਵਾਹ ਉਹ ਚੁੱਲ੍ਹੇ ਦੀ, ਉਹ ਜ਼ਰੂਰ ਪਾਈਏ। ਇਹ ਬਾਈ ਨੇ ਇਕੱਲਾ ਗੱਲਾਂ ਕਰਦਾ ਨਹੀਂਗਾ, ਬਾਈ ਕਰਕੇ ਕੰਮ ਜਿਹੜਾ ਉਹ ਵਿਖਾਉਂਦਾ ਗਾ। ਸਾਰੀ ਜਿਹੜੀ ਬਿਨਾਂ ਉਹ ਤੋਂ ਸਪਰੇਅ ਤੋਂ ਸਬਜ਼ੀ ਤਿਆਰ ਹੁੰਦੀ ਹੈ ਬਾਈ ਕੋਲੇ।
ਆ ਵੀਰੇ ਹੁਣ ਸ਼ਿਮਲਾ ਮਿਰਚ ਆਪਣੇ ਤਕਰੀਬਨ ਨਾ ਸਾਰੇ ਬੂਟੇ ਕਾਫੀ ਅਸੀਂ ਬਣਾ ਚੁੱਕੇ ਆ ਤੇ ਹੁਣ ਇੱਕ ਦਿਨ ਤੱਕ ਫੇਰ ਆਵੇ, ਤੁਸੀਂ ਵਿਖਾ ਸਕਦੇ ਹੋ। ਆ ਵੇਲਾ ਸ਼ਿਮਲਾ ਮਿਰਚ ਬਣੀ ਫਲ ਲੱਗਿਆ ਹੋਇਆ, ਤਕਰੀਬਨ ਸਾਰੀਆਂ ਸ਼ਿਮਲਾ ਮਿਰਚ ਲੱਗਿਆ ਹੋਇਆ ਫਲ ਆ ਵੇਲਾ।
ਫਲ ਲੱਗਿਆ ਹੋਇਆ ਹੈਗਾ। ਤੇ ਫਿਰ ਜਿਹੜੇ ਆ ਬਾਈ ਨੇ ਆਵੇ ਬੂਟੇ ਵੀ ਲਾਏ ਹੋਏ ਆ ਨਾ, ਜਿਵੇਂ ਆ ਬੂਟਾ ਲੱਗਿਆ, ਨਾਲ ਇਹਦੇ ਥੱਲੇ ਜਿਹੜੀ ਜੜ ਨੂੰ ਮਿੱਟੀ ਵੀ ਲਾਈ ਆ, ਵੀ ਪਾਣੀ ਕੋਲ ਦੀ ਲੰਘਦਾ ਗਾ, ਜੜ ਨੂੰ ਮਿੱਟੀ ਜ਼ਰੂਰੀ ਆ ਫਲਾਂ ਦੇ ਬੂਟਿਆਂ ਵਾਸਤੇ। ਜੇ ਜੜ ਨੂੰ ਮਿੱਟੀ ਨਾ ਲੱਗੀ ਹੋਊਗੀ ਮੁੱਢ ਨੂੰ, ਫਿਰ ਪਾਣੀ ਜੜ 'ਚ ਪੈ ਜਾਂਦਾ, ਫੰਗਸ ਪੈ ਜਾਂਦੀ ਆ। ਇਹ ਬਾਈ ਨੇ ਸੰਭਾਈ ਦੀਆਂ ਗੱਲਾਂ ਹੀ ਆ ਸਾਰੀਆਂ, ਹਰੇਕ ਬੂਟੇ ਨੂੰ ਮਿੱਟੀ ਲੱਗੀ ਹੋਈ ਹੈਗੀ।
ਹਾਂ ਵੀਰੇ ਹੁਕਮਰਾਜ, ਆਹ ਦੇਖੋ ਤੁਸੀਂ, ਇਹ ਤਕਰੀਬਨ ਜੇ ਆਪਾਂ ਮੰਨ ਕੇ ਚੱਲ ਗਏ 6 ਮਹੀਨਿਆਂ ਦਾ ਇਹ ਬੂਟਾ ਹੈ ਤੇ ਆ ਇਹਦੇ ਅਮਰੂਦ ਲੱਗੇ ਹੋਏ ਆ। ਇੱਕ ਦੋ ਵਾਰੀ ਫਲ ਮੈਂ ਛੋਟਾ ਸੀ ਜਿਹੜਾ ਤੋੜਤਾ ਸੀਗਾ, ਚਲੋ ਵੀ ਥੋੜਾ ਨਾ ਹਾਂ ਬੂਟਾ ਵੱਧਦਾ ਨਹੀਂ, ਕਮਜ਼ੋਰ ਹੋ ਜਾਂਦਾ।
ਤੇ ਬੂਟਾ ਵਾਧਾ ਨਹੀਂ।
ਤੇ ਆਹ ਫਲ ਨਹੀਂ ਮੈਂ ਸ਼ਾਇਦ ਤੋੜੂੰਗਾ, ਕੋਸ਼ਿਸ਼ ਕਰੂੰਗਾ ਵੀ ਨਾ ਤੋੜਾਂ ਮੈਂ ਫਲ।
ਇਹ ਜਿਹੜੇ ਬੂਟੇ ਆ ਇਹ ਸਾਰਾ ਸਾਲ ਹੀ ਫਲ ਆਉਂਦਾ। ਆਪਾਂ ਕਹਿ ਦਿੰਦੇ ਨਾ ਦੋ ਅਮਰੂਦਾਂ ਨੂੰ ਬਈ ਫਲ ਆਉਂਦੇ ਆ, ਅਸਲ ਦੇ ਵਿੱਚ ਅਮਰੂਦ ਨੂੰ ਫਲ ਆ ਹੀ ਜਾਂਦੇ ਆ। ਜਿਵੇਂ ਆਪਾਂ ਕਹਿ ਦਈਏ ਵੀ ਗਰਮੀ ਵਾਲਾ ਸਰਦੀ ਵਾਲਾ ਜਿਹੜਾ ਇਹ ਹੁੰਦਾ ਗਾ, ਇਹ ਆ ਹੀ ਜਾਂਦਾ ਗਾ।
ਠੀਕ ਹੈ ਵੀਰੇ, ਇੱਧਰ
ਹੁਣ ਲੱਗ ਜੂਗਾ, ਇਸ ਤੋਂ ਬਾਅਦ ਗਰਮੀ 'ਚ ਵੀ ਲੱਗੂਗਾ, ਫਿਰ ਜਿਵੇਂ ਜਿਵੇਂ ਅਮਰੂਦ ਖਾਈ ਜਾਂਦੇ ਉਵੇਂ ਨਾਲ ਨਾਲ ਲੱਗਦਾ ਹੀ ਆਉਂਦਾ ਗਾ। ਇਹ ਵੈਰਾਈਟੀਆਂ ਇੰਨੀਆਂ ਸੋਹਣੀਆਂ ਆ
ਜਿਵੇਂ ਅਨਾਰ ਵੀ ਉਧਰ ਹੁਕਮਰਾਜ ਆਪਣੇ ਲੱਗੇ ਹੋਏ ਆ, ਇੱਕ ਫਲ ਉਹਦਾ ਵੀ ਆਪਾਂ ਪਹਿਲਾਂ ਤੋੜਿਆ ਹੋਇਆ ਅਨਾਰਾਂ ਦਾ।
ਤੋਂ ਵੀ ਬਈ ਇਹ ਸਬਜ਼ੀਆਂ ਦਾ ਕੰਮ ਲੈ ਲੈਣਾ ਹੈ।
ਵੀਰੇ ਵਾਰ ਚਲੋ ਪਸ਼ੂ ਤਾਂ ਸ਼ਾਇਦ ਨਹੀਂ ਆਉਂਦੇ ਇੱਥੇ, ਥੋੜੇ ਬਹੁਤੇ ਆਉਂਦੇ ਆ, ਕੋਈ ਜ਼ਿਆਦਾ ਦਿੱਕਤ ਨਹੀਂ, ਪਰ ਇਹ ਇਸੇ ਵੱਲਾਂ ਵਾਸਤੇ ਮੈਂ ਤਾਰ ਦੀ ਥੋੜੀ ਕਵਰਿੰਗ ਕੀਤੀ ਹੋਈ ਆ, ਕਿਉਂਕਿ ਜਦੋਂ ਇਹ ਟਾਈਮ ਆ ਗਿਆ ਨਾ ਥੋੜਾ ਜਿਹਾ ਹੋਰ ਠੰਡ ਲੰਘ ਕੇ, ਇਹਨੇ ਤਕਰੀਬਨ ਵੱਲ ਬਹੁਤ ਜਾ ਕੇ ਗਰੋਥ ਕਰਦੀ ਆ, ਤਕਰੀਬਨ ਵੱਲ ਸਾਰੀ ਤਾਰ ਨੂੰ ਕਵਰ ਕਰ ਲਊ।
ਬਾਈ ਦਾ ਨਾਂ ਗੁਰਭੇਜ ਸਿੰਘ ਆ ਤੇ ਮੈਂਬਰ ਵੀ ਆ ਆਪਣੇ ਇੱਕ ਪਿੰਡ ਕੌਣੀ ਦੇ, ਇਹ ਤੇ ਪਿੰਡ ਵੀ ਆਪਣਾ ਕੌਣੀ ਹੈਗਾ। ਤੇ ਬਹੁਤ ਸੋਹਣਾ ਬਾਈ ਨੇ ਸਬਜ਼ੀਆਂ ਦੀ ਦੇਖ ਰੇਖ ਕੀਤੀ ਹੋਈ ਆ। ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਤਾਂ ਜੋ ਆਪਾਂ ਨੂੰ ਹੋਰਾਂ ਨੂੰ ਵੀ ਸਿੱਖਿਆ ਮਿਲ ਸਕੇ, ਸਬਜ਼ੀਆਂ ਪ੍ਰਤੀ ਆਪਾਂ ਹੋਰ ਉਤੇਜਿਤ ਹੋਈਏ ਵੀ ਸਬਜ਼ੀਆਂ ਲਾਈਏ, ਹੋਰ ਦੇਖ ਕੇ ਵੀਡੀਓ ਵੀ ਲੋਕਾਂ ਨੂੰ ਸਿੱਖਿਆ ਮਿਲੇ। ਇਹ ਐ ਨਹੀਂ ਹੁੰਦਾ ਵੀ ਇਕੱਲਾ ਆਪਾਂ ਦਿਖਾਉਣ ਵਾਸਤੇ ਆ ਲੋਕਾਂ ਨੂੰ, ਨਰਸਰੀ ਦਾ ਕੰਮ ਆਪਣਾ ਤੇ ਸਬਜ਼ੀਆਂ ਦਿਖਾਉਣੀਆਂ ਜ਼ਰੂਰੀ ਆ, ਫੇਰ ਹੀ ਅਗਲਾ ਸਬਜ਼ੀਆਂ ਲਾਉਂਦਾ ਗਾ। ਤੇ ਵਧੀਆ ਸਬਜ਼ੀਆਂ ਲਾਵਾਂਗੇ ਤਾਂ ਆਪਾਂ ਆਪ ਵੀ ਖਾਵਾਂਗੇ ਤੇ ਹੋਰਾਂ ਨੂੰ ਵੀ ਖਵਾਵਾਂਗੇ। ਤੇ ਜਿੰਨਾ ਵੀ ਸਮਾਂ ਆਪਣਾ ਵਿਹਲਾ ਹੁੰਦਾ ਆਪਾਂ ਸਬਜ਼ੀਆਂ ਜ਼ਰੂਰ ਲਾਈਏ। ਇਹ ਤਾਂ ਗੱਲ ਬਾਈ ਮੰਨਦੇ ਆ ਨਾ, ਸਕੂਨ ਜਿਹੜਾ ਹੈਗਾ ਗਾ ਹਰਿਆਲੀ ਦੇ ਵਿੱਚ।
ਵੀਰੇ ਦੇਖੋ, ਮੈਂ ਤਾਂ ਇਹੀ ਕਹਿਣਾ ਵੀ ਜਿੰਨੇ ਵੀ ਇਸ ਵੀਡੀਓ ਨੂੰ ਵੇਖ ਰਹੇ ਆ ਸਾਡੇ ਕਿਸਾਨ ਭਰਾ, ਜਿਹਦੇ ਕੋਲ ਜਿੰਨੀ ਵੀ ਜਗ੍ਹਾ ਹੈਗੀ ਹੈ, ਚਾਹੇ ਉਹ ਖੇਤਾਂ ਦੇ ਵਿੱਚ ਹੈ, ਚਾਹੇ ਉਹ ਨੇਈ 'ਚ ਬੈਠੇ ਮੇਰੇ ਵਾਂਗੂ, ਚਾਹੇ ਘਰੇ ਕੱਚੀ ਜਗ੍ਹਾ, ਵੈਸੇ ਘਰਾਂ ਦੇ ਵਿੱਚ ਕੱਚੀਆਂ ਜਗ੍ਹਾ ਥੋੜ੍ਹੀਆਂ ਬਹੁਤ ਘੱਟ ਰਹਿ ਗਈਆਂ, ਪਰ ਫਿਰ ਵੀ ਜੇਕਰ ਕਿਸੇ ਕੋਲੇ ਹੈ, ਉਹਨੂੰ ਇਹੀ ਬੇਨਤੀ ਕਿ ਵੱਧ ਤੋਂ ਵੱਧ ਤੁਸੀਂ ਸਬਜ਼ੀ ਆਪਦੀ ਘਰ ਦੀ ਉਗਾਓ ਤੇ ਆਪ ਖਾਓ।
ਬਾਕੀ ਹੋਰ ਵੀ ਹੈ ਬਾਈ, ਇਕੱਲੇ ਜੇ ਅਗਲੇ ਕੋਲ ਥਾਂ ਵੀ, ਮੈਂ ਨਾ ਸਾਡੇ ਕੋਲ ਨਰਸਰੀ ਦੇ ਵਿੱਚ ਵੇਖੇ ਆ ਬੰਦੇ ਜਿਨ੍ਹਾਂ ਕੋਲੇ ਥਾਂ ਨਾ ਘਰੇ ਮੰਜੇ ਜਿੰਨਾ ਹੀ ਹੈਗਾ ਵਿਹਲਾ, ਉੱਥੇ ਵੀ Sabjia ਉਹਨਾਂ ਨੂੰ ਹੁੰਦਾ ਵੀ ਯਾਰ ਅਸੀਂ ਦੋ ਮਿਰਚਾਂ ਦੇ ਬੂਟੇ ਲਾ ਲਈਏ।
ਬਿਲਕੁਲ।
ਕਈਆਂ ਨੂੰ ਜਿਹਨਾਂ ਨੂੰ ਸ਼ੌਂਕ ਆ ਛੱਤ ਦੇ ਉੱਤੇ ਗਮਲਾ ਰੱਖ ਕੇ, ਜਿਨ੍ਹਾਂ ਨੂੰ ਸ਼ੌਂਕ ਆ, ਜਿਨ੍ਹਾਂ ਨੂੰ ਹੈ ਨਹੀਂ ਉਹਨਾਂ ਦੀ ਗੱਲ ਤਾਂ ਅਲੱਗ ਆ। ਕਈਆਂ ਦੇ ਵਾਹਣ ਬਹੁਤ ਵਿਹਲੇ ਵਿਹਲੇ ਪਏ ਆ, ਉਹ ਨਹੀਂ ਲਾਉਂਦੇ, ਪਰ ਜਿਹਨੂੰ ਸ਼ੌਂਕ ਹੈਗਾ ਉਹ ਤਾਂ ਬਾਈ ਲਾ ਹੀ ਲੈਂਦਾ ਗਾ।
ਇਹ ਤਾਂ ਬਾਈ ਹੁਕਮ ਰਜਾਈ ਆ। ਦੇਖੋ ਸ਼ੌਂਕ, ਚਲੋ ਸਬਜ਼ੀ ਚੰਗੀ ਖਾਣੀ, ਆਰਗੈਨਿਕ ਖਾਣੀ ਤਾਂ ਬਹੁਤ ਵਧੀਆ ਗੱਲ ਆ ਸਿਹਤ ਵਾਸਤੇ।
ਹੂੰ
ਉਹਦੇ ਨਾਲ ਨਾਲ ਸ਼ੌਂਕ ਦੇ ਨਾਲ ਨਾਲ ਆਪਾਂ ਨੂੰ ਥੋੜ੍ਹਾ ਜਿਹਾ ਚੰਗਾ ਰਹਿਣ ਸਹਿਣ, ਜਿਹੜਾ ਇੱਥੇ ਸਕੂਨ ਮਿਲਦਾ, ਜਿਹੜਾ ਸਬਜ਼ੀ ਦੇ ਵਿੱਚ ਆ ਕੇ ਸਕੂਨ ਮਿਲਦਾ ਹੈ ਜਗ੍ਹਾ ਦੇ ਵਿੱਚ, ਤੇ ਬਾਈ ਉਹਦਾ ਆਨੰਦ ਹੀ ਕੁਛ ਹੋਰ ਆ, ਕੁਛ ਬਿਆਨਾਂ ਦੇ ਵਿੱਚ ਮੈਂ ਕਰ ਨਹੀਂ ਸਕਦਾ ਉਹ।
ਹੂੰ ਨਹੀਂ ਹੂੰ ਨਾਲੇ ਬੰਦਾ ਬਈ ਆਪਦਾ ਬਾਹਰੋਂ ਹੋਰ ਜਾਂ ਮਾੜਾ ਥਾਂ ਤੋਂ ਬਚਾ ਰਹਿੰਦਾ ਸਬਜ਼ੀ ਦੇ ਵਿੱਚ, ਕਿ ਨਹੀਂ ਆਪਦਾ ਵਿਹਲਾ ਸਮਾਂ ਹੁੰਦਾ ਸਬਜ਼ੀ ਚ ਲਾਉਂਦਾ।
ਬਚਿਆ ਰਹਿੰਦਾ ਹੈ। ਬਿਲਕੁਲ ਬਿਲਕੁਲ।
ਸੋ ਸਾਡੀ ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਵਧੀਆ ਲੱਗੀ, ਤੁਹਾਨੂੰ ਲੱਗਿਆ ਵੀ ਹਾਂ ਸਿੱਖਿਆ ਦੇਣ ਵਾਲੀ ਹੈ, ਤਾਂ ਅੱਗੇ ਸ਼ੇਅਰ ਕਰ ਦਿਓ ਜੀ ਤੇ ਪੇਜ ਨੂੰ ਫੋਲੋ ਜ਼ਰੂਰ ਕਰੋ ਜੀ। ਤੇ ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਨਾਲ ਬਣੇ ਰਹੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ ਸੀ।